ਪਟਿਆਲਾ ਦੇ ਸਮਾਣੀਆਂ ਗੇਟ ਵਿਖੇ ਕਿਰਾਏ ਤੇ ਰਹਿਣ ਵਾਲੀ ਔਰਤ ਦਾ ਅਣਪਛਾਤੇ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਅਤੇ ਉਸ ਦੇ ਪੰਦਰਾਂ ਸਾਲ ਦੇ ਬੱਚੇ ਨੂੰ ਵੀ ਜ਼ਖਮੀ ਕਰ ਦਿੱਤਾ। ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਵਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੁਮਨ ਨਾਮ ਦੀ ਔਰਤ, ਜਿਹੜੀ ਕਿ ਸਮਾਣੀਆਂ ਗੇਟ ਦੇ ਕੋਲ ਕਿਰਾਏ ਤੇ ਰਹਿੰਦੀ ਸੀ, ਉਸ ਦਾ ਦੇਰ ਰਾਤ ਅਣਪਛਾਤੇ ਵਿਅਕਤੀਆਂ ਨੇ ਕਤਲ ਕਰ ਦਿੱਤਾ।
ਹਾਂਜੀ ਸਰ, ਕੀ ਮਾਮਲਾ ਸਰ ਜਿਹੜਾ ਉਰੇ ਉਠਾਇਆ?
ਇਹ ਇੱਕ ਲੇਡੀ ਸੀਗੀ, ਸੁਮਨ ਨਾਂ ਦੀ ਲੇਡੀ ਸੀ, ਡੋਮੈਸਟਿਕ ਹੈਲਪ ਸੀ ਇਹ। ਇਹ ਇੱਥੇ ਚੁਬਾਰੇ 'ਚ ਕਿਰਾਏ ਤੇ ਰਹਿੰਦੀ ਸੀ ਆਪਣੇ ਸਮਾਣੀਆਂ ਗੇਟ ਕੋਲੇ। ਇਹਦੇ ਲੇਡੀ ਦੀ ਤੇਜ਼ਧਾਰ ਹਥਿਆਰਾਂ ਨਾਲ ਇਹ ਲੇਡੀ ਦੀ ਮਰਡਰ ਹੋਇਆ ਇਹਦਾ ਤੇ ਨਾਲ ਇਹਦੇ ਬੇਟੇ ਨੂੰ ਇੰਜਰਡ ਕੀਤਾ ਗਿਆ ਤੇ ਉਸ ਸਬੰਧ 'ਚ ਬੇਟੇ ਦਾ ਨਾਮ ਮਨਜੋਤ ਹੈ।
ਬੇਟੇ ਦਾ ਕੀ ਨਾਮ ਹੈ ਸਰ? ਕਿੰਨੀ ਕੁ ਉਮਰ ਹੈ ਸਰ?
ਬੇਟਾ ਸੋਲਾਂ ਸਤਾਰਾਂ ਸਾਲ ਦਾ, ਸਤਾਰਾਂ ਅਠਾਰਾਂ ਸਾਲ ਦਾ ਬੇਟਾ ਸੀਗਾ ਇਹਦਾ। ਜਿਸ ਸਬੰਧ 'ਚ ਕੋਤਵਾਲੀ ਪਟਿਆਲਾ ਵਿਖੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਤਫਤੀਸ਼ ਟੈਕਨੀਕਲ ਸਾਰੇ ਐਂਗਲਸ ਤੋਂ ਸਾਰੇ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ। ਜਲਦ ਤੋਂ ਜਲਦ ਦੋਸ਼ੀਆਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਕਿਰਾਏ ਤੇ ਰਹਿੰਦੇ ਸੀ ਤੇ ਕੀ? ਸਰ, ਇਹ ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਇਹ ਕਿਰਾਏ ਤੇ ਰਹਿੰਦੇ ਸੀ, ਡੈਂਟਲ ਕਲੀਨਿਕ ਆ, ਉਹਦੇ ਉੱਪਰ ਕਿਰਾਏ ਤੇ ਰਹਿੰਦੇ ਸੀ।
ਅਹ ਸਰ, ਇਹਨਾਂ ਦਾ ਘਰ ਵਾਲਾ ਵੀ ਹੈਗਾ ਲੇਡੀ ਤੇ ਜਦੋਂ ਇਹ ਆਪਸ ਹੀ ਰਹਿੰਦੇ?
ਨਹੀਂ, ਉਹਨਾਂ ਤੋਂ ਕਾਫੀ ਸਾਲ ਤੋਂ ਇਹਨਾਂ ਦਾ ਡਾਈਵੋਰਸ ਦਾ ਕੇਸ ਚੱਲ ਰਿਹਾ ਹੈ। ਇਹ ਲੇਡੀ ਬਰਨਾਲੇ ਮੈਰਿਡ ਸੀ, ਪਰ ਹੁਣ ਆਪਣੇ ਪੇਕਿਆਂ ਦੇ ਘਰ ਕੋਲ ਹੀ ਇੱਥੇ ਕਿਰਾਏ ਤੇ ਰਹਿੰਦੇ ਸੀ।
प्रॉपर्टी बेचने और खरीदने के लिए संपर्क करें फेयर डील प्रॉपर्टीज।